ਤੇ ਇਹੀ ਬੇਨਤੀ ਹੈ ਕਲੱਬਾਂ ਵਾਲਿਆਂ ਨੂੰ, ਖਾਸ ਕਰਕੇ ਮਾਲਵੇ ਵਾਲਿਆਂ ਨੂੰ। ਦੋ ਤਿੰਨ ਥਾਵੀਂ ਗਏ ਆ, ਛੇ ਛੇ ਕੌਡੀਆਂ, ਚਾਰ ਚਾਰ ਕੌਡੀਆਂ, ਅੱਠ ਅੱਠ ਕੌਡੀਆਂ। ਵੀਰੇ, ਇਹ ਗੱਲ ਵਧੀਆ ਨਹੀਂ ਹੈਗੀ, ਠੀਕ ਆ? ਤੁਸੀਂ ਟੀਮਾਂ, ਤੁਸੀਂ ਆਲ ਦੀਆਂ ਟੀਮਾਂ ਰੱਖ ਲਓ, ਅੱਠ ਰੱਖ ਲਓ, ਛੇ ਰੱਖ ਲਓ, ਚਾਰ ਰੱਖ ਲਓ, 10 ਰੱਖ ਲਓ, ਠੀਕ ਆ? ਕੌਡੀਆਂ ਤੁਸੀਂ 20 ਪਲੱਸ ਦਵੋ। ਆਲ 'ਚ ਤਾਂ ਤੁਸੀਂ 20 ਤੋਂ 20 ਹੋਈ ਦਓ ਟਾਈਮ, ਹਾਂ, 35-40 ਮਿੰਟ ਖਿਲਾਓ। ਜੇ ਇੱਕ ਪਿੰਡ ਓਪਨ ਆ, ਇੱਕ ਪਿੰਡ ਓਪਨ, ਤਿੰਨ ਬਾਹਰੋਂ ਆ, ਦੋ ਬਾਹਰੋਂ ਆ, ਉਹਦੇ ਵਿੱਚ ਤੁਸੀਂ 20 ਪਲੱਸ ਕੌਡੀਆਂ ਦਿਓ ਸਾਰਿਆਂ ਨੂੰ, ਠੀਕ ਹੈ? ਜੇ ਐਂਟਰੀ ਦਾ ਫੰਡਾ ਬਸ ਫਿਰ ਤੁਸੀਂ ਐਂਟਰੀ ਕਰਕੇ ਕਰਦੇ ਹੋ, ਐਂਟਰੀ ਤੁਸੀਂ 500 ਨਹੀਂ 1000 ਕਰ ਲਓ, 1500 ਕਰ ਲਓ, ਠੀਕ ਆ? ਅੱਵਲ ਕੀ ਤਾਂ ਚਾਹੀਦਾ ਨਹੀਂ, ਤੁਸੀਂ ਕਲੈਕਸ਼ਨ ਹੀ ਉਨਾ ਕੁ ਗੇੜਾ ਵੱਧ ਦੇ ਲਓ, ਠੀਕ ਆ? NRI ਭਰਾ ਆਪਣੇ ਸਾਰੇ ਪਿੰਡਾਂ ਚੋਂ ਤਕਰੀਬਨ 40 40, 50 50, 60 60, 70 70 ਮੁੰਡੇ ਬਾਹਰ ਮੁਲਕਾਂ 'ਚ ਨੇ, ਠੀਕ ਆ? ਉਹਨਾਂ ਨੂੰ ਫੋਨ ਕਰੋ, ਉਹ ਬੜੇ ਵਧੀਆ ਕਰਦੇ ਆ ਸਾਰਾ ਕੁਛ। ਇਹੀ ਬੇਨਤੀ ਆ ਵੀ ਕਬੱਡੀ ਦਾ ਫਾਹਾ ਨਾ ਵੱਢੋ। ਕਿਉਂ ਵੀ ਤੂੰ ਦੱਸ, ਤੁਸੀਂ ਗਏ ਸੀ ਖੇਲਣ ਉੱਤੇ?
ਹਾਂਜੀ।
ਕਿਵੇਂ ਰਿਹਾ ਕੰਮ? ਤੀਜਾ ਮੈਚ ਸੀ?
ਤੀਜਾ ਮੈਚ ਸੀਗਾ, ਕੌਡੀਆਂ ਮਿਲੀਆਂ ਸਾਨੂੰ ਸਾਰੀਆਂ ਅੱਠ।
ਲਓ।
ਜਦੋਂ ਕੁ ਸਰੀਰ ਵਾਰਮ ਅਪ ਹੋਇਆ, ਉਦੋਂ ਕੁ ਜਾ ਕੇ ਮੈਚ ਖਤਮ ਹੋ
ਮੈਚ ਖਤਮ ਹੋ ਗਿਆ, ਠੀਕ ਹੈ। ਇਹੀ ਬੇਨਤੀ ਹੈ ਹੱਥ ਬੰਨ੍ਹ ਕੇ ਵੀ ਭਾਈ ਐਂਟਰੀ ਵੱਧ ਲੈ ਲਓ, ਟੀਮਾਂ ਘੱਟ ਕਰ ਲਓ, 8 ਵਜੇ ਤੋਂ ਪਹਿਲਾਂ ਪਹਿਲਾਂ ਨਿਬੇੜੋ। ਇਹਨਾਂ ਨੇ ਰੋਟੀ ਵੀ ਖਾਣੀ ਹੈ, ਘਰੇ ਵੀ ਜਾਣਾ। ਕਿੱਡੀ ਕਿੱਡੀ ਦੂਰੋਂ ਆਉਂਦੇ ਆ ਮੁੰਡੇ, 200-200 ਕਿਲੋਮੀਟਰ ਦੇ, 100-100 ਕਿਲੋਮੀਟਰ ਦੇ। ਉਹ ਹਰਿਆਣਾ ਵਾਲੇ ਸਾਡੇ ਸੱਦੇ ਮੁੰਡੇ 8 ਵਜੇ ਤੁਰੇ, ਸਾਡੇ ਕੋਲ 3, 3:30, 3:30 ਵਜੇ ਪਹੁੰਚੇ ਵਿਚਾਰੇ।
ਹਾਂਜੀ।
ਹੈਂ, ਸਫ਼ਰ ਨਾਲੋਂ ਹੀ ਟੁੱਟ ਜਾਂਦਾ ਬੰਦਾ।
9 ਵਜੇ ਜਾ ਕੇ ਸਾਡਾ ਤੀਜਾ ਰਾਊਂਡ ਚੱਲਿਆ ਹਾਂਜੀ, 10 ਵਜੇ ਇੱਥੋਂ ਤੁਰੇ ਆ ਤੋਂ 3 ਵਜੇ ਪਹੁੰਚੇ ਜਾ ਕੇ।
ਰਾਤ ਨੂੰ? 3 ਵਜੇ ਰਾਤ ਨੂੰ, 3 ਵਜੇ ਪਹੁੰਚੇ ਜੀ। ਰੋਟੀ ਵੀ ਖਾਣੀ ਆ, ਨਹਾਉਣਾ ਵੀ ਆ, ਹੋਰ ਵੀ ਕੁਛ ਕਰਨਾ। ਹੱਥ ਬੰਨ੍ਹ ਕੇ ਬੇਨਤੀ ਹੈ, ਘਾਣ ਨਾ ਕਰੋ ਕਬੱਡੀ ਦਾ, ਠੀਕ ਆ? ਐਵੇਂ ਹੀ ਕਰੀ ਜਾਂਦੇ ਆ ਜੀ, ਟੀਕੇ ਲਾ ਕੇ ਖੇਡਦੇ ਆ, ਫਲਾਨਾ ਖੇਡਦੇ ਆ। ਟੀਕੇ ਲਾ ਕੇ ਕਿਵੇਂ ਹੋ ਜੂ ਯਾਰ, ਦੱਸ। ਆ ਮੈਂ ਇੱਕ ਇੰਟਰਵਿਊ ਸੁਣੀ ਸੀ, ਉਹ ਕਹਿੰਦੇ ਜੀ ਐਂ ਜੇ 10 ਮਿੰਟ ਨਾ ਖੇਲਣ ਤਾਂ ਫੁੜਕ ਜਾਣਗੇ। ਲੈ ਦੱਸ, ਗੱਲ ਆ ਕੋਈ ਇਹ? ਚੱਲ ਹੋਊ ਮਾੜਾ ਮੋਟਾ 19 21 ਹਰੇਕ ਚੀਜ਼ 'ਚ ਹੁੰਦੀ ਆ। ਕਿਉਂ ਵੀ?
ਹਾਂਜੀ।
ਹਰੇਕ ਬੰਦੇ 'ਚ ਘਾਟ ਹੁੰਦੀ ਆ ਕੋਈ ਨਾ ਕੋਈ। ਇਹ ਤਾਂ ਨਹੀਂ ਵੀ ਸਾਰੇ ਪਲੇਅਰ ਇਹ ਚੀਜ਼ ਕਰਦੇ ਆ। ਉਹ ਸਾਜੀ ਨੇ ਵਧੀਆ ਕਿਹਾ, ਹੈਂ, ਤੁਸੀਂ ਐਵੇਂ ਹੀ ਚੱਕ ਕੇ ਮੈਕ ਇਹ ਜੀ ਟੀਕੇ ਲਾਉਂਦੇ ਨੇ। ਲੈ ਚਲੋ, ਹਰੇਕ ਚੀਜ਼ 'ਚ ਨੁਕਸ ਤਾਂ ਹੁੰਦਾ ਮਾੜਾ ਮੋਟਾ, ਹਨਾ?
ਹਾਂਜੀ।
ਇਹ ਨਹੀਂ ਗੱਲ ਵੀ ਸਾਰੇ ਤਾਂ ਨਹੀਂ, ਫਿਰ ਸਾਰੇ ਹੁੰਦਾ ਨਹੀਂ ਇੱਕ।
ਪੰਜੇ ਉਂਗਲਾਂ ਨੇ ਨਾ ਇੱਕੋ ਜਿਹੀਆਂ ਹੋ ਗਈਆਂ।
ਹੁਣ ਹਰੇਕ ਸਪੋਰਟਸ 'ਚ ਕੋਈ ਨਾ ਕੋਈ, ਹੁਣ ਉਹ ਦੂਜਾ ਸੀ, ਅਮਰੀਕਾ ਵਾਲੀ ਸੀ।
ਹਾਂਜੀ।
ਐਥਲੀਟ, ਉਹ ਤੋਂ ਮੈਡਲ ਵਾਪਸ ਲੈ ਲਏ।
ਹਾਂਜੀ।
ਇਹ ਥੋੜ੍ਹਾ ਵੀ ਸਾਰਿਆਂ ਤੋਂ ਹੀ ਹੈਂ। ਤੁਸੀਂ ਉਹ ਕਿੱਡੇ ਕਿੱਡੇ ਲੈਵਲ ਤੇ ਐਥਲੀਟ ਸੀ ਉਹ।
ਹਾਂਜੀ।
ਅਮਰੀਕਾ ਦੀ, ਮੈਂ ਨਾਂ ਭੁੱਲ ਗਿਆ, ਮੈਰੀ ਕੌਮ ਕੀ ਨਾਂ ਸੀ। ਲੈ ਜੀ।
ਹਾਂਜੀ, kabaddi ਦੀ ਹਰ ਇੱਕ ਨਵੀਂ ਅਪਡੇਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।